ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੋ ਐਸੀਆਂ ਖਬਰਾਂ ਦੇ ਬਾਰੇ ਜਾਣਾਂਗੇ ਜਿਹੜੀਆਂ ਕਿ ਭਾਈ ਅੰਮ੍ਰਿਤਪਾਲ ਦੇ ਨਾਲ ਜੁੜੀਆਂ ਹੈਗੀਆਂ ਵੈ। ਇੱਕ ਤੇ ਭਾਈ ਅੰਮ੍ਰਿਤਪਾਲ ਦੇ ਇਹ ਰਿਹਾਈ ਦੇ ਨਾਲ ਹੈ ਤੇ ਦੂਸਰੀ ਉਹਨਾਂ ਦੇ ਵਕੀਲ ਮਾਨ ਸਿੰਘ ਖਾਰਾ ਤੇ ਭਾਈ ਹਰਪਾਲ ਸਿੰਘ ਖਾਰਾ ਦੇ ਬਾਰੇ ਹੈਗੀ ਹੈ। ਇਹ ਦੋਨੋਂ ਖਬਰਾਂ ਜਿਹੜੀਆਂ ਹੈਗੀਆਂ ਵੈ, ਇਹ ਸਰਾਸਰ ਝੂਠ ਤੇ ਮਬਨੀ ਖਬਰਾਂ ਹੈਗੀਆਂ ਵੈ। ਇਹ ਉਹ ਲੋਕ ਫੈਲਾ ਰਹੇ ਆ ਜਿਹੜੇ ਕਿ ਭਾਈ ਅੰਮ੍ਰਿਤਪਾਲ ਦੇ ਵਿਰੋਧੀ ਹੈਗੇ ਆ, ਜਿਹੜੇ ਮੁਖ਼ਤਲਿਫ ਤਰ੍ਹਾਂ ਦੇ ਹੱਥਕੰਡੇ ਇਸਤੇਮਾਲ ਕਰਨ ਡਏ ਹੈਗੇ ਆ। ਉਹਨਾਂ ਦੇ ਵਿਰੋਧ ਦੇ ਵਿੱਚ ਕੀ ਖਬਰਾਂ ਹੈਗੀਆਂ ਵੈ, ਇਸ ਦੇ ਬਾਰੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
Amritpal Singh ਦੀ ਰਿਹਾਈ ਨਾ ਹੋਵੇ ਇਸ ਕਰਕੇ ਇੱਕ ਵੱਡੀ ਠੱਲ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਵੀਡੀਓ ਵਾਇਰਲ ਹੋ ਚੁੱਕੀ ਹੈ, ਜਿਹੜੀ ਕਿ ਮੇਰੇ ਹੱਥ ਦੇ ਵਿੱਚ ਹੈ। ਕਿਹਨੇ ਸਾਜ਼ਿਸ਼ ਚੱਲੀ ਹੈ ਅੰਮ੍ਰਿਤਪਾਲ ਸਿੰਘ ਦੇ ਵਕੀਲਾਂ ਦੇ ਖਿਲਾਫ, ਦੋਵੇਂ ਹੀ ਵਕੀਲਾਂ ਦੇ ਖਿਲਾਫ, ਯਾਨੀ ਇਮਾਨ ਸਿੰਘ ਖਾਰਾ ਔਰ ਦੂਸਰੇ ਐਡਵੋਕੇਟ ਨੇ ਹਰਪਾਲ ਸਿੰਘ ਖਾਰਾ, ਯਾਨੀ ਦੋਵੇਂ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਇੱਕ ਬਹੁਤ ਵੱਡਾ ਸਬੂਤ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ, ਜਿਹੜਾ ਕਿ ਅਠਾਰਾਂ ਮਾਰਚ ਦੇ ਨਾਲ ਜੁੜਿਆ, ਉਹ ਵੀ ਤੁਹਾਡੇ ਸਾਹਮਣੇ ਧਰਾਂਗੇ ਕਿ ਰਿਹਾਈ ਹੋ ਕੇ ਰਹਿਣੀ ਹੈ। ਔਰ ਦੂਸਰੀ ਖਬਰ, ਸਭ ਤੋਂ ਵੱਡੀ ਖਬਰ ਹੈ, ਜਿਹੜੀ ਅਹਿਮ ਖਬਰ ਹੈ ਕਿ ਪੰਜਾਬ ਦੇ ਵਿੱਚੋਂ ਕਿਸ ਬੰਦੇ ਨੇ ਚੱਲੀ ਇਹ ਸਾਜ਼ਿਸ਼ ਕਿ ਅੰਮ੍ਰਿਤਪਾਲ ਸਿੰਘ ਦੇ ਵਕੀਲਾਂ ਤੱਕ ਪਹੁੰਚ ਗਿਆ। ਯਾਨੀ ਉਹਨੂੰ ਇਹ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੈ ਜਿਹੜੀ, ਅਕਸਰ ਤੁਸੀਂ ਵੇਖਦੇ ਹੋ ਕਿ ਬਹੁਤ ਸਾਰੇ ਨੌਜਵਾਨ ਨੇ ਪੰਜਾਬ ਦੇ ਅੰਦਰ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਹਰ ਵਕਤ ਯਾਨੀ ਖਿਲਾਫ ਯਾਨੀ ਏਜੰਡੇ ਚਲਾਉਂਦੇ ਨੇ, ਔਰ ਫਿਰ ਵੀ ਉਹਨਾਂ ਦੀ ਪਹੁੰਚ ਨਹੀਂ ਪਈ, ਤਾਂ ਹੁਣ ਇੱਕ ਵੱਡਾ ਏਜੰਡਾ ਚਲਾ ਦਿੱਤਾ ਵਕੀਲਾਂ ਦੇ ਖਿਲਾਫ, ਯਾਨੀ ਅੰਮ੍ਰਿਤਪਾਲ ਸਿੰਘ ਦੇ ਵਕੀਲ ਇਮਾਨ ਸਿੰਘ ਖਾਰਾ ਔਰ ਹਰਪਾਲ ਸਿੰਘ ਖਾਰਾ ਦੋਵਾਂ ਦੇ ਖਿਲਾਫ ਯਾਨੀ ਇਸ ਬੰਦੇ ਨੇ ਕੀ ਕੁਝ ਕੀਤਾ ਹੈ, ਪੂਰਾ ਵੀਡੀਓ ਦੇ ਵਿੱਚ ਤੁਹਾਨੂੰ ਉਸੇ ਬੰਦੇ ਨੂੰ ਦਿਖਾਉਣ ਜਾ ਰਿਹਾ ਮੈਂ। ਉਹੀ ਬੰਦਾ ਆਪਣੇ ਮੂੰਹੋਂ ਜਿਹੜਾ ਕਿ ਜ਼ਹਿਰ ਉਗਲ ਰਿਹਾ ਔਰ ਉਹ ਹੁਣ ਫੜਿਆ ਵੀ ਗਿਆ, ਤਾਂ ਹੁਣ ਉਹਦੀ ਪੂਰੀ ਖਬਰ ਤੁਹਾਡੇ ਸਾਹਮਣੇ ਸਾਂਝੀ ਕਰਨੀ ਹੈ। ਜਿੰਨੇ ਵੀ ਮੇਰੀ ਅਪੀਲ ਹੈ, ਬੇਨਤੀ ਹੈ, ਜਿੰਨੇ ਵੀ ਅੰਮ੍ਰਿਤਪਾਲ ਸਿੰਘ ਦੇ ਨਾਲ ਵੱਡੇ ਪੱਧਰ ਤੇ ਸਾਡੇ ਪੰਜਾਬ ਦੇ ਵਿੱਚੋਂ ਤੁਸੀਂ ਜੁੜੇ ਹੋ, ਤੁਹਾਨੂੰ ਅਕਸਰ ਪਤਾ ਕਿ ਇਸ ਦੇ ਖਿਲਾਫ ਅੰਮ੍ਰਿਤਪਾਲ ਸਿੰਘ ਦੇ ਬਹੁਤ ਵੱਡੇ ਵੱਡੇ ਏਜੰਡੇ ਚੱਲਦੇ ਨੇ, ਕਈ ਚੈਨਲਾਂ ਦੁਆਰਾ ਵੀ ਚੱਲਦੇ ਨੇ ਔਰ ਕਈ ਮੀਡੀਆ ਦੁਆਰਾ ਚੱਲਦੇ ਨੇ ਤੇ ਕਈ ਸਾਡੇ ਜਿਹੜੇ ਆਮ ਲੋਕ ਨੇ ਉਹਨਾਂ ਦੇ ਦੁਆਰਾ ਵੀ ਚੱਲਦੇ ਨੇ। ਔਰ ਹੁਣ ਜਿਹੜੀ ਅੰਮ੍ਰਿਤਪਾਲ ਸਿੰਘ ਦੀ ਤੁਸੀਂ ਖਬਰ ਵੇਖਣ ਜਾ ਰਹੇ ਹੋ, ਪਹਿਲਾਂ ਤਾਂ ਜਿਹੜੀ ਵਕੀਲਾਂ ਦੇ ਖਿਲਾਫ ਏਜੰਡਾ ਚਲਾਉਣ ਦੀ ਖਬਰ ਵਾਇਰਲ ਹੋ ਰਹੀ ਆ, ਪੂਰਾ ਸੱਚ ਉਹਦਾ ਵੀ ਸੁਣ ਲਓ। ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਨਾਲ ਜਿਹੜੀ ਖਬਰ ਜੁੜੀ ਆ ਉਹ ਵੀ ਸਾਹਮਣੇ ਆ ਗਈ ਹੈ। ਸੁਣੋ ਪੂਰੇ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਜਿਹੜਾ ਅੱਜ ਮੁੱਦਾ ਗਾ, ਬੜੇ ਵਿਚਾਰਨ ਵਾਲਾ ਮੁੱਦਾ, ਤੁਹਾਨੂੰ ਮੈਂ ਕਈ ਨੁਕਸਾਂ ਤੇ ਗੱਲਬਾਤ ਕਰਾਂਗੇ।
ਤੇ ਜਿਹੜੇ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਨਹੀਂ ਆ ਸਕਦਾ, ਉਹਨਾਂ ਦੇ ਵਕੀਲ ਨੇ ਕਿਹਾ, ਹਰਪਾਲ ਸਿੰਘ ਖਾਰਾ ਨੇ ਕਿਹਾ, ਫਲਾਨੇ ਨੇ ਕਿਹਾ, ਧਮਕੇ ਨੇ ਕਿਹਾ, ਤੁਹਾਡੇ ਇਹਦੇ ਸਾਰੇ ਮੈਂ ਸਬੂਤ ਦਿੰਨਾਗਾ। ਤੇ ਪਰ ਵੀਡੀਓ ਨੂੰ ਥੋੜਾ ਵੱਧ ਤੋਂ ਵੱਧ share ਕਰ ਦਿਓ। ਤੁਹਾਨੂੰ ਮੈਂ ਕੱਲੀ ਕੱਲੀ ਗੱਲ ਦੱਸ ਦਾਂਗਾ ਕਿ ਆਖਰ ਹੋ ਕੀ ਰਿਹਾ ਇਹ ਸਾਰਾ, ਕਿਉਂਕਿ ਉਲਝਣਾਂ ਬੜੀਆਂ ਨੇ। ਕੁਝ ਵਿਰੋਧੀ ਉਲਝਣਾਂ ਪਾ ਰਹੇ ਨੇ, ਕੁਝ ਆਪਣੇ ਪਾ ਰਹੇ ਨੇ, ਕੁਝ ਮੀਡੀਆ ਪਾ ਰਿਹਾ ਹੈਗਾ ਤੇ ਕੁਝ ਸਾਡੇ ਮੈਂ ਕਹੂੰਗਾ ਵਕੀਲ ਸਾਹਿਬ ਵੀ ਪਾ ਰਹੇ ਨੇ। ਇਹਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ।
ਸੁਣ ਲਿਆ ਪੰਜਾਬ ਦੇ ਜਿੰਨੇ ਤੁਸੀਂ ਨੌਜਵਾਨ ਹੋ, ਇਹ ਬੰਦਾ ਜਿਹੜਾ ਇਹ ਅਕਸਰ ਯਾਨੀ ਏਜੰਡਾ ਚਲਾ ਰਿਹਾ, ਏਜੰਡਾ ਆਪਣੇ ਆਪ ਨੂੰ ਇਹ ਪ੍ਰੂਫ ਕਰਦਾ ਕਿ ਮੈਂ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਬੋਲਦਾ ਨਹੀਂ, ਕਿਉਂਕਿ ਜਿਹੜਾ ਬੰਦਾ ਦੋਵੇਂ ਵਕੀਲਾਂ ਨੂੰ ਝੂਠਾ ਠਹਿਰਾ ਰਿਹਾ, ਖੁੱਲ੍ਹੇਆਮ ਠਹਿਰਾ ਰਿਹਾ। ਆਪਣੇ ਚੈਨਲ ਤੇ ਮੈਂ ਅਕਸਰ ਤੁਹਾਡੇ ਨਾਲ ਪਹਿਲਾਂ ਗੱਲ ਕਰਦਾ ਰਿਹਾ, ਕਈ ਚੈਨਲ ਮੈਂ ਐਕਸਪੋਜ਼ ਕੀਤੇ ਨੇ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਏਜੰਡੇ ਚਲਾਉਂਦੇ ਨੇ। ਔਰ ਹੁਣ ਜਿਹੜਾ ਇਹ ਇਨਸਾਨ ਹੈ, ਇਹ ਕਈ ਸਾਰੀਆਂ ਵੀਡੀਓ ਦੇ ਵਿੱਚ ਐਸੇ ਜ਼ਿਕਰ ਕਰ ਚੁੱਕਿਆ ਜਿਹੜੇ ਕਿ ਅੰਮ੍ਰਿਤਪਾਲ ਸਿੰਘ ਦੇ ਵਿਰੁੱਧ ਨੇ। ਅੰਮ੍ਰਿਤਪਾਲ ਸਿੰਘ ਨੂੰ ਯਾਨੀ ਇਸ ਬੰਦੇ ਨੇ ਇਹਨੂੰ ਇਹ ਲੱਗਦਾ ਕਿ ਉਹ ਰਿਹਾ ਨਾ ਹੋ ਜੇ। ਇਹ ਕਹਿੰਦਾ ਕਿ ਅੰਮ੍ਰਿਤਪਾਲ ਸਿੰਘ ਦੇ ਦੋਵੇਂ ਵਕੀਲ, ਚਾਹੇ ਇਮਾਨ ਸਿੰਘ ਖਾਰਾ ਹੋਣ, ਚਾਹੇ ਭਾਈ ਦੂਸਰੇ ਜਿਹੜੇ ਕਿ ਹਰਪਾਲ ਸਿੰਘ ਖਾਰਾ ਹੋਣ, ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨਾ ਹੋ ਜੇ, ਇਸ ਕਰਕੇ ਨੇ ਦੋਵੇਂ ਵਕੀਲਾਂ ਨੂੰ ਝੂਠਾ ਠਹਿਰਾ ਦਿੱਤਾ। ਕਹਿੰਦਾ ਉਹ ਲੁਕੋ ਰਹੇ ਨੇ, ਉਲਝਣਾਂ ਦੇ ਵਿੱਚ ਪਾ ਰਹੇ ਨੇ ਦੋਵੇਂ ਵਕੀਲ, ਇਹਦੇ ਵਿੱਚ ਦੋ ਰਾਵਾਂ ਨਹੀਂ ਹੈਗੀਆਂ ਕਹਿੰਦਾ। ਯਾਨੀ ਐਸੇ ਲੋਕ ਸਾਡੇ ਇੰਨੇ ਗਿਰ ਗਏ ਨੇ ਪੰਜਾਬ ਦੇ ਅੰਦਰ, ਇਹੋ ਜਿਹੇ ਨਖਿੱਧੇ ਨਖੱਟੂ ਲੋਕਾਂ ਦੀ ਵਜ੍ਹਾ ਦੇ ਨਾਲ ਸਾਡੀ ਸਿੱਖ ਕੌਮ ਨੂੰ ਬੜਾ ਵੱਡਾ ਧੱਕਾ ਲੱਗਦਾ ਹੈ, ਕਿਉਂਕਿ ਮੂੰਹ ਤੇ ਰੱਖਦੇ ਦਾੜੀਆਂ ਤੇ ਕਰਦੇ ਨੇ ਇਹ ਸਾਜ਼ਿਸ਼ਾਂ। ਯਾਨੀ ਪਹਿਲਾਂ ਅੰਮ੍ਰਿਤਪਾਲ ਸਿੰਘ ਨੂੰ ਵੀ ਨਹੀਂ ਛੱਡਦੇ, ਔਰ ਦੂਜੇ ਪਾਸੇ ਜਿਹੜੇ ਵਕੀਲ ਨੇ ਸਾਡੇ ਮਾਨਯੋਗ ਵਕੀਲ ਇਮਾਨ ਸਿੰਘ ਖਾਰਾ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ। ਜਿਹੜੀ ਉਹਨਾਂ ਨੇ ਹੁਣ ਗੱਲ ਕਹੀ ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ, ਕਿਉਂਕਿ ਪੰਜਾਬ ਦੇ ਵਿੱਚ ਇਕੱਲਾ ਇਹ ਅਨਖੱਟੂ ਬੰਦਾ ਨਹੀਂ ਜਿਹੜਾ ਕਿ ਆਪਦੇ ਵਿਊ ਲੈਣ ਦੇ ਚੱਕਰ ਦੇ ਵਿੱਚ ਪਤਾ ਨਹੀਂ ਕੀ ਕੁਝ ਕਹਿ ਜਾਂਦਾ। ਔਰ ਦੂਸਰੇ ਪਾਸੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕਈ ਹੋਰ ਏਜੰਡੇ ਨੇ ਜਿਹੜੇ ਤੁਹਾਡੇ ਸਾਹਮਣੇ ਮੈਂ ਕਈ ਵਾਰ ਧਰਦਾ ਰਿਹਾ। ਔਰ ਹੁਣ ਪੰਜਾਬ ਦੇ ਲੋਕਾਂ ਨੂੰ ਇਸ ਬੰਦੇ ਨੂੰ ਇੰਨੇ ਪੰਜਾਬ ਦੇ ਲੋਕ ਗਾਲਾਂ ਕੱਢਦੇ ਨੇ, ਇਸ ਬੰਦੇ ਨੂੰ ਹਰ ਵਾਰ ਸਾਡੇ ਕੋਲ ਵੀ ਕਮੈਂਟ ਆ ਜਾਂਦੇ ਇਹਦੇ ਕਿ ਆਹ ਫਲਾਨਾ ਜਿਹੜਾ ਚੈਨਲ ਹੈ ਇਹ ਭਾਈ ਬਹੁਤ ਜ਼ਿਆਦਾ ਯਾਨੀ ਕਿ ਝੂਠ ਮਾਰਦਾ ਰਹਿੰਦਾ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ। ਕਦੇ ਲਿਖਦਾ ਅੰਮ੍ਰਿਤਪਾਲ ਸਿੰਘ ਸੈਸ਼ਨ ਪਹੁੰਚ ਗਏ ਨੇ, ਕਦੇ ਲਿਖਦਾ ਅੰਮ੍ਰਿਤਪਾਲ ਸਿੰਘ ਚੋਰੀਆਂ ਚੋਰੀਆਂ ਹਾਜ਼ਰੀ ਲਵਾਈ ਗਈ ਆ, ਬਹੁਤ ਸਾਰੇ ਯਾਨੀ ਗੱਲਾਂ ਬਾਤਾਂ ਕਹੀਆਂ। ਔਰ ਮੈਨੂੰ ਐਂ ਲੱਗਦਾ ਵੀ ਜਿਵੇਂ ਆਪਣੇ ਚੈਨਲ ਚਲਾਉਣ ਦੇ ਚੱਕਰ ਦੇ ਵਿੱਚ ਇਹ ਬੰਦਾ ਜਿਹੜਾ ਵਕੀਲਾਂ ਤੱਕ ਪਹੁੰਚ ਗਿਆ, ਜੇਕਰ ਇਮਾਨ ਸਿੰਘ ਖਾਰਾ ਦੇ ਕੋਲ ਇਹ ਖਬਰ ਪਹੁੰਚ ਗਈ, ਰੱਬ ਨਾ ਕਰੇ ਪਹੁੰਚ ਜਾਂਦੀ ਹੈ, ਜਾਂ ਕਿਸੇ ਬੰਦੇ ਕਾਰਨ ਜਿਵੇਂ ਸਾਡੇ ਕਾਰਨ ਪਹੁੰਚ ਜਾਂਦੀ ਹੈ ਜਾਂ ਕਿਸੇ ਦੇ ਵੀ ਕਾਰਨ, ਤਾਂ ਫੇਰ ਬਈ ਨੋਟਿਸ ਨਹੀਂ ਨਿਕਲਣਾ ਕਿ ਅਸੀਂ ਕਿਹੜੇ ਖਿਲਾਫ ਹਾਂ ਅੰਮ੍ਰਿਤਪਾਲ ਸਿੰਘ ਦੇ, ਦੱਸ ਸਾਨੂੰ ਸਬੂਤ ਦੇ।
ਕੱਲ ਇੱਕ ਇਹ ਮੇਰੀ ਵੀਡੀਓ ਸੁਣਾ ਰਿਹਾ ਸੀ, ਜਿਹਦੇ ਵਿੱਚ ਕਹਿ ਰਿਹਾ ਸੀ, ਆਹ ਦੇਖੋ ਜੀ ਹੈਡਲਾਈਨ ਲਿਖ ਰੱਖੀ ਹੈ, ਅੰਮ੍ਰਿਤਪਾਲ ਸਿੰਘ ਨਾਲ ਹੋਈ ਕੁੱਟਮਾਰ। ਕਹਿੰਦਾ ਜੀ ਇਹ ਬੰਦਾ ਦਿਖਾਉਣਾ ਤੁਹਾਨੂੰ, ਤੇ ਮੇਰੀ ਨਾ ਤਾਂ ਉਹਨੇ ਵੀਡੀਓ ਸੁਣਾਈ ਤੇ ਨਾ ਹੀ ਮੇਰਾ ਉਹਨੇ ਚਿਹਰਾ ਦਿਖਾਇਆ। ਕਿਉਂ? ਕਿਉਂਕਿ ਉਹ ਦਿਖਾਈ ਨਹੀਂ ਸਕਦਾ। ਦਰਅਸਲ ਮੈਂ ਅੰਮ੍ਰਿਤਪਾਲ ਸਿੰਘ ਨਹੀਂ, ਬਲਕਿ ਪੂਰੀ ਸਿੱਖ ਕੌਮ ਦੇ ਹੱਕ ਦੇ ਵਿੱਚ ਪੰਜਾਬ ਦੇ ਪ੍ਰਤੀ ਜਿੰਨੇ ਸਾਡੇ ਮੁੱਦੇ ਨੇ, ਚਾਹੇ ਲੱਖਾ ਸਿੰਘ ਸਿਧਾਣਾ ਹੋਣ, ਚਾਹੇ ਕੋਈ ਮਰਜ਼ੀ ਵੀ ਸਾਡਾ ਨੌਜਵਾਨ, ਉਹਨਾਂ ਸਾਰਿਆਂ ਦੇ ਹੱਕ ਦੇ ਵਿੱਚ ਅਕਸਰ ਮੇਰੀਆਂ ਵੀਡੀਓ ਹੁੰਦੀਆਂ। ਇਸੇ ਕਰਕੇ ਮੈਨੂੰ ਪੰਜਾਬ ਦੇ ਵਿੱਚੋਂ ਬਹੁਤ ਵੱਡੀ ਸਪੋਰਟ ਕੀਤੀ ਜਾਂਦੀ ਹੈ। ਔਰ ਹੁਣ ਜਿਹੜੀ ਜਾਂਦੇ ਜਾਂਦੇ ਤੁਹਾਨੂੰ ਮੈਂ ਖੁਸ਼ਖਬਰੀ ਦੱਸਦਾ, ਅੰਮ੍ਰਿਤਪਾਲ ਸਿੰਘ ਅਠਾਰਾਂ ਮਾਰਚ ਨੂੰ, ਤੁਹਾਨੂੰ ਯਾਦ ਹੋਣੀ ਹੈ ਸਾਰਿਆਂ ਨੂੰ ਅਠਾਰਾਂ ਮਾਰਚ, ਪਰ ਉਹਦੇ ਨਾਲ ਜੁੜੀ ਬਹੁਤ ਵੱਡੀ ਖਬਰ ਹੈ। ਅੰਮ੍ਰਿਤਪਾਲ ਸਿੰਘ ਸਮੇਤ ਸਾਥੀਆਂ ਦੇ ਆਸ਼ੰਕਾ ਜਤਾਈ ਜਾ ਰਹੀ ਹੈ। ਮੈਂ ਆਪਣੇ ਵੱਲੋਂ ਪੁਸ਼ਟੀ ਨਹੀਂ ਕਰਦਾ, ਕਿਉਂਕਿ ਇਹ ਸ਼ੰਕਾ ਸਾਡੇ ਵਕੀਲਾਂ ਵੱਲੋਂ, ਜਿਹੜੇ ਕਿ ਪੂਰੀ ਪੈਣੀ ਨਜ਼ਰ ਉਹਨਾਂ ਦੀ, ਕਿਉਂਕਿ ਉਹਨਾਂ ਦੇ ਹੱਥ ਦੇ ਵਿੱਚ ਕੇਸ ਹੈ, ਜਿਹੜੇ ਕਿ ਇਮਾਨ ਸਿੰਘ ਖਾਰਾ ਨੇ ਔਰ ਹਰਪਾਲ ਸਿੰਘ ਖਾਰਾ ਨੇ, ਦੋਵੇਂ ਵਕੀਲਾਂ ਦੇ ਸ਼ਬਦਾਂ ਤੋਂ ਜਿਹੜੀ ਆਸ਼ੰਕਾ ਗਈ ਉਹ ਇਹੀ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਨਾਲ ਦੂਜੇ ਸਾਥੀਆਂ ਦੀ ਵੀ ਰਿਹਾਈ ਹੋ ਸਕਦੀ ਹੈ, ਕਿਉਂਕਿ ਉਸ ਦਿਨ ਜਾਂ ਤਾਂ ਐਨਐਸਏ ਵਧੂਗੀ ਤੇ ਜਾਂ ਫਿਰ ਐਨਐਸਏ ਟੁੱਟੂਗੀ। ਦੋ ਪਹਿਲੂ ਨੇ ਐਨਐਸਏ ਦੇ, ਯਾਨੀ ਜਾਂ ਤਾਂ ਟੁੱਟ ਸਕਦੀ ਹੈ, ਉਹਨਾਂ ਨੂੰ ਰਿਹਾਈ ਹੋ ਸਕਦੀ ਹੈ ਉਹਨਾਂ ਦੀ, ਸਾਰੇ ਸਾਥੀਆਂ ਦੀ ਔਰ ਭਾਈ ਅੰਮ੍ਰਿਤਪਾਲ ਸਿੰਘ ਦੀ। ਦੂਸਰੇ ਪਾਸੇ ਜਿਹੜਾ ਇਹਦਾ ਪਹਿਲੂ ਹੈ ਉਹ ਇਹੀ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਭਾਈ ਜਿਹੜੀ ਸਰਕਾਰ ਆ ਨਿਖੇਧੀ ਪੰਜਾਬ ਦੀ ਸਾਡੀ ਚੁਣੀ ਹੋਈ ਹੈ, ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਨੇ ਸਿੱਖਾਂ ਦੇ ਨਾਲ ਅਕਸਰ ਤੁਹਾਨੂੰ ਪਤਾ ਹੀ ਆਪਣੀ ਜ਼ਬਾਨ ਦੇ ਵਿੱਚੋਂ ਕਹਿ ਦਿੱਤਾ ਸੀ ਕਿ ਅਸੀਂ ਤਾਂ ਭਾਈ ਉਹਨਾਂ ਨੂੰ ਬਾਹਰ ਨਹੀਂ ਆਉਣ ਦੇਵਾਂਗੇ ਆਪਣੇ ਰਾਜ ਦੇ ਵਿੱਚ, ਇਹ ਨਫ਼ਰਤੀ ਲੋਕ ਨੇ, ਇਹਨਾਂ ਨੂੰ ਨਹੀਂ ਕੱਢਦੇ। ਇਸ ਕਰਕੇ ਉਹ ਐਨਐਸਏ ਵਧਵਾ ਵੀ ਸਕਦੇ ਨੇ, ਕਿਉਂਕਿ ਉਹਨਾਂ ਦਾ ਵੀ ਹਲੇ ਦੋ ਸਾਲ, ਪੌਣੇ ਦੋ ਸਾਲਾਂ ਦਾ ਜਿਹੜਾ ਕਿ ਟਾਈਮ ਪਿਆ, ਪੰਜਾਬ ਦੀ ਜਨਤਾ ਨਕਾਰ ਚੁੱਕੀ ਹੈ। ਪਰ ਆਪਣੇ ਰਾਜ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਇਹ ਜਿਹੜੀ ਸਰਕਾਰ ਆ ਪੰਜਾਬ ਦੀ ਉਹ ਨਹੀਂ ਕੱਢ ਸਕਦੀ। ਪਰ ਮੈਂ ਫੇਰ ਕਹਿ ਰਿਹਾ, ਜਿਹੜੇ ਇਹ ਲੋਕ ਨੇ ਇਹਨਾਂ ਦੇ ਚੈਨਲ ਦੇਖਣੇ ਬੰਦ ਕਰੋ, ਤਾਂ ਕਿ ਇਹ ਕੂੜ ਪ੍ਰਚਾਰ ਹੈ ਜਿਹੜਾ ਅਕਸਰ ਤੁਸੀਂ ਇਹਦਾ ਚੈਨਲ ਚੈੱਕ ਕਰ ਸਕਦੇ ਹੋ। ਜੇਕਰ ਮੇਰੇ ਤੇ ਯਕੀਨ ਨਹੀਂ, ਮੈਂ ਚੈਨਲ ਦਾ ਨਾਮ ਨਹੀਂ ਲੈਂਦਾ। ਜਿੰਨੇ ਸਾਥੀ ਜਿੰਨੇ ਸਾਥੀ ਤੁਹਾਨੂੰ ਬੰਦਾ ਦਿਖਾ ਦਿੱਤਾ ਮੈਂ, ਜਿੰਨੇ ਸਾਥੀ ਤੁਸੀਂ ਵੇਖਦੇ ਹੋ ਉਸ ਬੰਦੇ ਨੂੰ, ਉਹਨੂੰ ਦਰਅਸਲ ਕਮੈਂਟ ਕਰਕੇ ਗੱਲ ਜ਼ਰੂਰ ਪੁੱਛਣੀ ਹੈ ਕਿ ਤੂੰ ਹਰਪਾਲ ਸਿੰਘ ਖਾਰਾ, ਵਕੀਲ ਇਮਾਨ ਸਿੰਘ ਖਾਰਾ, ਦੋਵਾਂ ਨੂੰ ਜਿਹੜੀ ਸ਼ਬਦਾਵਲੀ ਬੋਲੀ ਹੈ ਕਿ ਉਹ ਤਾਂ ਜੀ ਲੁਕੋ ਰਹੇ ਨੇ ਜੀ, ਇਹਦੇ ਵਿੱਚ ਦੋ ਰਾਇਆਂ ਨਹੀਂ ਜੀ, ਇਹ ਉਲਝਾ ਰਹੇ ਨੇ ਵਕੀਲ ਹੈ ਜਿਹੜੇ ਦੋਵੇਂ ਅੰਮ੍ਰਿਤਪਾਲ ਸਿੰਘ ਦੇ। ਸੋ ਇਹ ਗੱਲਾਂ ਬਹੁਤ ਸਾਰੀਆਂ ਗਲਤ ਗੱਲਾਂ ਨੇ, ਜੇ ਨਖੱਟੂ ਬੰਦਿਆਂ ਨੂੰ ਦੇਖਣਾ ਹੀ ਬੰਦ ਕਰ ਦੇਣਾ ਚਾਹੀਦਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਸਾਡੇ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, ਵੀਡੀਓ ਤੁਸੀਂ ਦੇਖੀ, ਵੀਡੀਓ ਦੇ ਵਿੱਚ ਉਹ ਸਿੱਖ ਵੀ ਹੈ ਜਿਹੜਾ ਕਿ ਕਹਿ ਰਿਹਾ ਹੈਗਾ ਵੈ ਕਿ ਉਹਨਾਂ ਦੇ ਵਕੀਲ ਮਾਨ ਸਿੰਘ ਖਾਰਾ ਤੇ ਹਰਪਾਲ ਸਿੰਘ ਖਾਰਾ ਜਿਹੜੇ ਆ, ਉਹ ਨਹੀਂ ਚਾਹੁੰਦੇ ਕਿ ਭਾਈ ਅੰਮ੍ਰਿਤਪਾਲ ਬਾਹਰ ਆਵੇ। ਇਹ ਬਿਲਕੁਲ ਸਾਫ਼ ਤੇ ਸਿੱਧੀ ਗੱਲ ਹੈਗੀ ਹੈ। ਇਹ ਸਿੱਧਾ ਸਿੱਧਾ ਉਹਨਾਂ ਦੇ ਜਿਹੜੇ ਲੀਗਲ ਟੀਮ ਹੈ, ਜਿਹੜੇ ਉਹਨਾਂ ਦੇ ਲੀਗਲ ਵਕੀਲ ਹੈ, ਉਹਨਾਂ ਦੇ ਉੱਤੇ ਇਲਜ਼ਾਮ ਤਰਾਸ਼ੀ ਕੀਤੀ ਜਾ ਰਹੀ ਹੈਗੀ ਹੈ। ਲੋਕਾਂ ਦੇ ਵਿੱਚ ਇਹ ਤਾਸੁਰ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹਨਾਂ ਦੇ ਵਕੀਲ ਵੀ ਉਹਨਾਂ ਦੇ ਨਾਲ ਸਿੰਸੀਅਰ ਨਹੀਂ ਹੈਗੇ, ਔਰ ਦੂਸਰਾ ਇਹ ਵੀ ਤਾਸੁਰ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈਗੀ ਹੈ ਕਿ ਜਿਹੜੇ ਉਹਨਾਂ ਦੀ ਰਿਹਾਈ ਤੋਂ ਲੈ ਕੇ ਖਬਰਾਂ ਚਰਚਾਵਾਂ ਦੇ ਵਿੱਚ ਹੈਗੀਆਂ, ਉਹ ਸਰਾਸਰ ਝੂਠ ਤੇ ਬੇਬੁਨਿਆਦ ਹੈਗੀਆਂ ਵੈ, ਉਹਨਾਂ ਦੀ ਰਿਹਾਈ ਨਹੀਂ ਹੋ ਰਹੀ ਹੈਗੀ। ਭਾਈ ਦੇਵਾ ਸਿੱਧੂ ਨੇ ਸਾਰੀ ਹਕੀਕਤ ਸਾਡੇ ਸਾਹਮਣੇ ਖੋਲ੍ਹ ਕੇ ਬਿਆਨ ਕੀਤੀ ਹੈ ਕਿ ਇਹੋ ਜਿਹੇ ਲੋਕਾਂ ਦਾ ਮਕਸਦ ਸਿਰਫ ਔਰ ਸਿਰਫ ਭਾਈ ਅੰਮ੍ਰਿਤਪਾਲ ਦੇ ਵਿਰੋਧ 'ਚ ਬੋਲਣਾ ਔਰ ਜ਼ਹਿਰ ਉਗਲਣਾ ਹੈ, ਤਾਂ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਵੀ ਉਹਨਾਂ ਦੇ ਖਿਲਾਫ ਜ਼ਹਿਰ ਭਰ ਦਈਏ, ਕਿਉਂਕਿ ਉਹ ਇਹੋ ਜਿਹੇ ਲੋਕਾਂ ਦਾ ਮਕਸਦ ਇਹ ਹੈ ਕਿ ਜਿਹੜੇ ਲੋਕ ਵੱਡੇ ਪੱਧਰ ਤੇ ਉਹਨਾਂ ਨਾਲ ਪਿਆਰ ਕਰਦੇ, ਮੁਹੱਬਤ ਕਰਦੇ ਹੈਗੇ, ਇਸ ਤਰ੍ਹਾਂ ਦੀਆਂ ਖਬਰਾਂ ਨਸ਼ਰ ਕਰਕੇ ਬਾਰ-ਬਾਰ ਉਹਨਾਂ ਦੇ ਦਿਲ ਦੇ ਵਿੱਚ ਕ੍ਰੋਧ ਲੈ ਆਈਏ ਭਾਈ ਅੰਮ੍ਰਿਤਪਾਲ ਨੂੰ ਲੈ ਕੇ। ਲੇਕਿਨ ਇਹ ਗੱਲ ਸਪਸ਼ਟ ਹੈਗੀ ਹੈ, ਜਿਹੜੇ ਉਹਨਾਂ ਨਾਲ ਜੁੜੇ ਹੈ, ਉਹਨਾਂ ਨੂੰ ਮੁਹੱਬਤ ਕਰਦੇ, ਉਹਨਾਂ ਨੂੰ ਪਿਆਰ ਕਰਦੇ, ਉਹ ਜਾਣਦੇ ਹੈ ਕਿ ਭਾਈ ਅੰਮ੍ਰਿਤਪਾਲ ਕਿੰਨੇ ਉਹਨਾਂ ਨਾਲ ਮੁਖਲਸ ਹੈਗੇ ਆ। ਮੁਖਲਸ ਹੀ ਹੈ ਤੇ ਉਹ ਹਜੇ ਤੱਕ ਜੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈਗੀ ਹੈ, ਉਸ ਐਨ ਐਸ ਏ ਐਕਟ ਦੇ ਤਹਿਤ ਜਿਹੜੀ ਉਹਨਾਂ ਦੇ ਉੱਤੇ ਬੇਬੁਨਿਆਦ ਲੱਗੀ ਹੈਗੀ ਹੈ। ਉਹ ਜੋ ਕੰਮ ਕਰਨ ਦੇ ਹੈ, ਲੀਗਲੀ ਤਰੀਕੇ ਦੇ ਨਾਲ ਕਰਨ ਦੇ ਹੈਗੇ। ਉਹਨਾਂ ਨੇ ਪਟੀਸ਼ਨ ਦਾਇਰ ਕੀਤੀ ਸੀ ਕਿ ਉਹਨਾਂ ਨੂੰ ਚੌਵਨ ਦਿਨ ਦੀ ਪਰੋਲ ਵੀ ਮਿਲ ਗਈ ਹੈਗੀ ਹੈ, ਲੇਕਿਨ ਇਸ ਤਰ੍ਹਾਂ ਦੀਆਂ ਖਬਰਾਂ ਦੇ ਜ਼ਰੀਏ ਉਹਨਾਂ ਦੇ ਖਿਲਾਫ ਜਿਹੜਾ ਪ੍ਰੋਪੋਗੈਂਡਾ ਕੀਤਾ ਜਾਣ ਦਿਆ ਹੈਗਾ ਵੈ, ਇਸ ਨੂੰ ਬੇਨਕਾਬ ਕਰਨੇ ਦੀ ਜ਼ਰੂਰਤ ਹੈ। ਫਿਰ ਉਹ ਤੁਹਾਡੇ ਅੱਗੇ ਇੱਕ ਰਿਕੁਐਸਟ ਹੈ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ share ਤੇ ਵਾਇਰਲ ਕਰੋ, ਤਾਂ ਕਿ ਜਿਹੜਾ ਵੀ ਉਹਨਾਂ ਨਾਲ ਜੁੜੇ ਲੋਕ ਹੈ, ਉਹ ਇਸ ਖਬਰ ਦੇ ਉੱਤੇ ਯਕੀਨ ਨਾ ਕਰਨ ਔਰ ਜੋ ਹਕੀਕਤ ਹੈ, ਜੋ ਸੱਚਾਈ ਹੈ, ਉਹਨਾਂ ਨੂੰ ਮਾਲੂਮ ਹੋ ਸਕੇ। ਬਾਕੀ ਵੀਡੀਓ ਦੇ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।